ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਉਮੀਦ ਕਰਦਾ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਜੇ ਤੁਸੀਂ ਆਪਣੇ ਚੈਨਲ ਤੇ ਰਿਸ਼ਤਿਆਂ ਦੀ ਐਡ ਦੇਖ ਰਹੇ ਹੋ ਤਾਂ ਚੈਨਲ ਨੂੰ ਕਰੋ ਲਾਈਕ, ਸ਼ੇਅਰ ਤੇ ਸਬਸਕ੍ਰਾਈਬ, ਤਾਂ ਕਿ ਡੇਲੀ ਆਉਣ ਵਾਲੇ ਰਿਸ਼ਤਿਆਂ ਦੇ ਐਡਾਂ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਰੋਜ਼ਾਨਾ ਪਹੁੰਚ ਸਕਣ ਜੀ। ਜੇ ਤੁਹਾਨੂੰ ਆਪਣੀ ਐਡ ਦੇ ਵਿੱਚ ਕੋਈ ਵੀ ਰਿਸ਼ਤਾ ਪਸੰਦ ਆਉਂਦਾ ਹੈ ਤਾਂ ਤੁਸੀਂ ਸਾਡੇ ਦਿੱਤੇ ਹੋਏ WhatsApp number ਤੇ ਮੈਸੇਜ ਕਰਕੇ ਪਰਿਵਾਰ ਦਾ ਸੰਪਰਕ ਨੰਬਰ ਅਤੇ ਹੋਰ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ। ਰਿਸ਼ਤਾ ਨੋਟ ਕਰੋ ਜੀ, ਫਾਈਲ ਨੰਬਰ 519, ਨਾਮ ਕੌਰ, ਤਲਾਕਸ਼ੁਦਾ, ਬੱਚਾ ਨਹੀਂ ਹੈ, ਜ਼ਿਲ੍ਹਾ ਫਿਰੋਜ਼ਪੁਰ, ਏਰੀਆ ਮਾਖੂ, ਕਾਸਟ ਜੱਟ ਸਿੱਖ, ਗੋਤ ਮੰਗਟ, ਕੱਦ 5 ਫੁੱਟ 5 ਇੰਚ, ਜਨਮ 6 ਜੂਨ 1997, ਪੜ੍ਹਾਈ ਬੀਏ ਪਾਸ, ਪਿਤਾ ਜੀ ਐਗਰੀਕਲਚਰ, ਮਾਤਾ ਜੀ ਹਾਊਸਵਾਈਫ, ਇੱਕ ਭੈਣ 2 ਸਾਲ ਛੋਟੀ ਹੈ। ਇਹਨਾਂ ਨੂੰ ਲੋੜ ਹੈ ਜੀ ਰਿਸ਼ਤੇ ਦੀ, ਮੁੰਡਾ ਸੋਹਣਾ ਸੁਨੱਖਾ ਹੋਵੇ, ਜ਼ਮੀਨ 5 ਕਿੱਲਿਆਂ ਤੱਕ ਆਉਂਦੀ ਹੋਵੇ, ਵਧੀਆ ਜੋਬ ਤੇ ਹੋਵੇ ਜਾਂ ਖੇਤੀਬਾੜੀ ਕਰਦਾ ਹੋਵੇ, ਚਾਹੇ ਦੋ ਭਰਾ ਇੱਕ ਘਰੋਂ ਹੋਣ, ਮੁੰਡਾ ਤਲਾਕਸ਼ੁਦਾ ਹੋਵੇ ਜਾਂ ਅਨਮੈਰਿਡ। ਇਹ ਦੋ ਭੈਣਾਂ ਦਾ ਰਿਸ਼ਤਾ ਹੈ ਜੀ। ਜੇ ਇਹ ਰਿਸ਼ਤਾ ਕਿਸੇ ਪਰਿਵਾਰ ਨਾਲ ਮੈਚ ਕਰਦਾ ਹੈ ਤਾਂ ਤੁਸੀਂ ਸਾਡੇ ਦਿੱਤੇ ਹੋਏ WhatsApp number ਤੇ ਮੈਸੇਜ ਕਰਕੇ ਪਰਿਵਾਰ ਦਾ ਸੰਪਰਕ ਨੰਬਰ ਅਤੇ ਹੋਰ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਹੈ ਜੀ ਫਾਈਲ ਨੰਬਰ 520, ਨਾਮ ਕੌਰ, ਜ਼ਿਲ੍ਹਾ ਤਰਨਤਾਰਨ, ਏਰੀਆ ਪੱਟੀ, ਕਾਸਟ ਜੱਟ ਸਿੱਖ, ਗੋਤ ਭਿੰਡਰ, ਹਾਈਟ 5 ਫੁੱਟ 5 ਇੰਚ, ਜਨਮ 17 ਫਰਵਰੀ 1999, ਪੜ੍ਹਾਈ ਬੀਏ ਦੀ ਚੱਲ ਰਹੀ ਹੈ ਜੀ। ਪਰਿਵਾਰ ਵਿੱਚ ਮੈਂਬਰ ਪਿਤਾ ਜੀ ਐਗਰੀਕਲਚਰ, ਮਾਤਾ ਜੀ ਹਾਊਸਵਾਈਫ, ਇੱਕ ਭਰਾ ਅਨਮੈਰਿਡ। ਲੋੜ ਹੈ ਜੀ ਰਿਸ਼ਤੇ ਦੀ, ਮੁੰਡੇ ਨੂੰ ਜ਼ਮੀਨ ਚਾਹੇ 5 ਤੋਂ 7 ਕਿੱਲਿਆਂ ਤੱਕ ਆਉਂਦੀ ਹੋਵੇ, ਪੜ੍ਹਾਈ ਵਧੀਆ ਕੀਤੀ ਹੋਵੇ ਜੀ, ਮੁੰਡਾ ਨਸ਼ਾ ਰਹਿਤ ਹੋਵੇ, ਪਰਿਵਾਰ ਮਿਲਣ ਵਰਤਣ ਵਾਲਾ ਹੋਵੇ, ਦਾਜ ਦਹੇਜ ਵਾਲੇ ਸੰਪਰਕ ਨਾ ਕਰਨ ਜੀ। ਜੇ ਇਹ ਰਿਸ਼ਤਾ ਕਿਸੇ ਪਰਿਵਾਰ ਨਾਲ ਮੈਚ ਕਰਦਾ ਹੈ ਤਾਂ ਤੁਸੀਂ ਸਾਡੇ ਦਿੱਤੇ ਹੋਏ WhatsApp number ਤੇ ਮੈਸੇਜ ਕਰਕੇ ਪਰਿਵਾਰ ਦਾ ਸੰਪਰਕ ਨੰਬਰ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਫਾਈਲ ਨੰਬਰ 521, ਨਾਮ ਕੌਰ, ਜ਼ਿਲ੍ਹਾ ਮਾਨਸਾ, ਕਾਸਟ ਜੱਟ ਸਿੱਖ, ਗੋਤ ਉੱਪਲ, ਜਨਮ 7 ਅਗਸਤ 1998, ਹਾਈਟ 5 ਫੁੱਟ 7 ਇੰਚ, ਸਟੇਟਸ ਦਾ PR girl, work in a bank, the salary is very good per month, Toronto Dominion Bank in Canada। ਪਿਤਾ ਜੀ ਐਗਰੀਕਲਚਰ, ਮਾਤਾ ਜੀ ਹਾਊਸਵਾਈਫ, ਇੱਕ ਭਰਾ India, private hospital in medical, sorry, medicine doctor। ਇਹਨਾਂ ਨੂੰ ਲੋੜ ਹੈ ਜੀ ਰਿਸ਼ਤੇ ਦੀ, ਮੁੰਡਾ ਸੋਹਣਾ ਸੁਨੱਖਾ ਹੋਵੇ, ਮੁੰਡਾ ਐਜੂਕੇਟਡ ਹੋਵੇ, ਜ਼ਮੀਨ 10 ਕਿੱਲਿਆਂ ਤੱਕ ਆਉਂਦੀ ਹੋਵੇ, ਮੁੰਡਾ Canada ਦਾ PR ਹੋਵੇ ਜਾਂ ਵਰਕ ਪਰਮਿਟ ਤੇ ਹੋਵੇ, ਵਧੀਆ ਜੋਬ ਤੇ ਹੋਵੇ, ਸੈਲਰੀ ਗੁੱਡ ਪੈਕੇਜ ਹੋਵੇ ਜੀ। ਜੇ ਇਹ ਰਿਸ਼ਤਾ ਕਿਸੇ ਪਰਿਵਾਰ ਨਾਲ ਮੈਚ ਕਰਦਾ ਹੈ ਤਾਂ ਤੁਸੀਂ ਸਾਡੇ ਦਿੱਤੇ ਹੋਏ WhatsApp number ਤੇ ਮੈਸੇਜ ਕਰਕੇ ਪਰਿਵਾਰ ਦਾ ਸੰਪਰਕ ਨੰਬਰ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਹੈ ਜੀ ਫਾਈਲ ਨੰਬਰ 522, ਨਾਮ ਕੌਰ, ਜ਼ਿਲ੍ਹਾ ਫਾਜ਼ਿਲਕਾ, ਕਾਸਟ ਦਰਜੀ ਛੀਂਬੇ, ਗੋਤ ਔਲਖ, ਕੱਦ 5 ਫੁੱਟ 4 ਇੰਚ, ਜਨਮ 14 ਸਤੰਬਰ 1998, ਪੜ੍ਹਾਈ ਪਲੱਸ 2 ਪਾਸ, ਕੰਪਿਊਟਰ ਦਾ ਕੋਰਸ ਕੀਤਾ ਹੋਇਆ ਹੈ ਜੀ। ਪਿਤਾ ਜੀ ਲੇਡੀ ਟੇਲਰ, ਮਾਤਾ ਜੀ ਹਾਊਸ ਵਾਈਫ ਅਤੇ ਇੱਕ ਭਰਾ ਮੈਰਿਡ। ਇਹਨਾਂ ਨੂੰ ਲੋੜ ਹੈ ਜੀ ਰਿਸ਼ਤੇ ਦੀ, ਮੁੰਡਾ ਛੀਂਬੇ ਕਾਸਟ ਵਿੱਚੋਂ ਹੋਵੇ ਜਾਂ ਜੱਟ ਸਿੱਖ ਕਾਸਟ ਵਿੱਚੋਂ ਹੋਵੇ ਜੀ। ਆਪਣਾ ਕੋਈ ਬਿਜ਼ਨਸ ਹੋਵੇ, ਸੋਹਣਾ ਸੁਨੱਖਾ ਹੋਵੇ ਜੀ, ਰੰਗ ਸਾਫ਼ ਹੋਵੇ ਜਾਂ ਵਧੀਆ ਕੋਈ ਪ੍ਰਾਈਵੇਟ ਜੋਬ ਕਰਦਾ ਹੋਵੇ। ਜੇ ਇਹਨਾਂ ਚਾਰਾਂ ਰਿਸ਼ਤਿਆਂ ਵਿੱਚੋਂ ਕੋਈ ਵੀ ਰਿਸ਼ਤਾ ਜੇ ਤੁਹਾਡੇ ਨਾਲ ਮੈਚ ਕਰਦਾ ਹੈ, ਤਾਂ ਤੁਸੀਂ ਸਾਡੇ ਦਿੱਤੇ ਹੋਏ WhatsApp number ਤੇ ਮੈਸੇਜ ਕਰਕੇ ਫਾਈਲ ਨੰਬਰ ਦੱਸ ਕੇ ਪਰਿਵਾਰ ਦਾ ਸੰਪਰਕ ਨੰਬਰ ਅਤੇ ਹੋਰ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ। ਰਿਸ਼ਤਾ ਕਰਨ ਤੋਂ ਪਹਿਲਾਂ ਜਾਂਚ ਪੜਤਾਲ ਜ਼ਰੂਰ ਕਰ ਲਿਆ ਕਰੋ ਜੀ। ਸਤਿ ਸ਼੍ਰੀ ਅਕਾਲ ਜੀ।